ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਲੱਗੇ ਹਾਂ ਟਮਾਟਰ ਸਟੋਰ ਕਰਨ। ਟਮਾਟਰ ਆਪਣੇ ਕੋਲ ਥੋੜ੍ਹੇ ਜਿਹਾ ਜ਼ਿਆਦਾ ਸੀ। ਮੇਰੇ ਕੋਲ ਜਦੋਂ ਜ਼ਿਆਦਾ ਟਮਾਟਰ ਹੁੰਦੇ ਆ ਤਾਂ ਫਿਰ ਮੈਂ ਇਹ ਵਾਲੇ ਜਿੱਪ ਬੈਗ ਦੇ ਵਿੱਚ ਬੰਦ ਕਰਕੇ ਰੱਖ ਲੈਂਦੀ ਇਹਨਾਂ ਨੂੰ। ਮੈਂ ਤਾਂ ਦੱਸਦੀ ਕਿਵੇਂ ਬੰਦ ਕਰਨੇ। ਇਸ ਤਰ੍ਹਾਂ ਦੇ ਪੀਸ ਆਪਾਂ ਇਹਦੇ ਕੱਟ ਲੈਣੇ ਹੈਗੇ ਆ ਅਤੇ ਸਾਰੇ ਆਪਾਂ ਕੱਟ ਕੇ ਫਿਰ ਆਪਾਂ ਭਰ ਕੇ ਦਿਖਾਵਾਂਗੇ ਕਿਵੇਂ ਬੈਗ 'ਚ ਭਰਦੇ ਆ। ਇਹ ਆਪਾਂ ਕੱਟ ਕੇ ਸਾਰੇ ਤਿਆਰ ਟਮਾਟਰ ਕਰ ਲਏ ਆ। ਇੱਦਾਂ ਦੇ ਲਿਫਾਫੇ ਆ। ਇਹ ਲਿਫਾਫੇ ਜਿੱਪ ਬੈਗ ਆ, ਲੌਕ ਹੋ ਜਾਂਦੇ ਆ। ਇਸ ਤਰ੍ਹਾਂ ਆਪਾਂ ਇਹਨੂੰ ਕੱਪ ਦੇ ਉੱਤੇ ਸੈੱਟ ਕਰ ਲਏ ਅਤੇ ਇਹਦੇ ਵਿੱਚ ਜਿੰਨੇ ਭਰ ਹੋ ਗਏ ਆਪਾਂ ਉਨੇ ਭਰ ਲੈਣੇ, ਠੀਕ ਹੈ। ਅਤੇ ਦੋ ਤਿੰਨ ਵਾਰੀ ਸਬਜ਼ੀ ਬਣਨ ਜੋਗੇ ਇਹਦੇ ਵਿੱਚ ਭਰ ਜਾਂਦੇ। ਇੱਕ ਵਾਰੀ ਇੱਕ ਪੈਕਟ ਕੱਢ ਲਿਆ, ਤਿੰਨ ਵਾਰੀ ਜਾਂ ਦੋ ਵਾਰੀ ਸਬਜ਼ੀ ਬਣ ਜਾਇਆ ਕਰਨੀ ਆਪਣੀ। ਵਧੀਆ ਤਰੀਕਾ ਹੈ। ਕਈ ਵਾਰੀ ਟਮਾਟਰ ਮਿਲਦੇ ਨਹੀਂ ਜਾਂ ਆਪਾਂ ਤੋਂ ਜਾ ਨਹੀਂ ਹੁੰਦਾ, ਅਤੇ ਇਸ ਕਰਕੇ ਆਪਾਂ ਸਟੋਰ ਕਰਕੇ ਰੱਖ ਲੈਣੇ। ਲਓ ਜੀ, ਆਪਾਂ ਭਰ ਕੇ ਤਿਆਰ ਕਰ ਲਏ। ਇੱਕ ਪੈਕਟ ਦੇ ਨਾਲ ਤਿੰਨ ਵਾਰੀ ਸਬਜ਼ੀ ਬਣ ਜਾਣੀ ਜੇ ਵੱਡਾ ਟੱਬਰ ਆ ਤਾਂ। ਜੇ ਛੋਟਾ ਜਿਹਾ ਫੈਮਿਲੀ ਹੈਗੀ ਆ ਤਾਂ ਫਿਰ ਚਾਰ ਵਾਰੀ ਬਣ ਜਾਣੀ। ਇੱਕ ਪੈਕਟ ਫਰੀਜ਼ਰ ਚੋਂ ਕੱਢ ਕੇ ਤੁਸੀਂ ਯੂਜ਼ ਕਰ ਸਕਦੇ, ਬਾਕੀ ਦੇ ਫਰੀਜ਼ਰ ਰੱਖ ਸਕਦੇ। ਧੰਨਵਾਦ, ਸਤਿ ਸ਼੍ਰੀ ਅਕਾਲ।